ਏਕਤਾ ਉਗਰਾਹਾ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬਲਾਕ ਫਤਿਹਗੜ੍ਹ ਚੂੜੀਆਂ ਦੇ ਆਗੂ ਮੋਗੇ ਮਹਾ ਪੰਚਾਇਤ ਵਿੱਚ ਜਾਂਦੇ ਹੋਏ ਅਸੀਂ ਗੱਲ ਕਰਦੇ ਹਾਂ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆਂਵਾਲੀ ਨਾਲ ਕਿ ਹਾਂਜੀ ਪ੍ਰਧਾਨ ਜੀ, ਅੱਜ ਮੋਗੇ ਜਾ ਰਹੇ ਜੇ ਤੁਸੀਂ, ਕਿਹੜੇ ਸਬੰਧ 'ਚ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਉੱਤੇ ਕੇਂਦਰ ਸਰਕਾਰ ਨੇ ਜਿਹੜਾ ਲਿਖਤੀ ਤੌਰ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਆਪਣਾ ਲਿਖਤੀ ਤੌਰ ਤੇ ਸਮਝੌਤਾ ਕੀਤਾ ਸੀ ਦਿੱਲੀ ਘੋਲ ਵੇਲੇ ਵੀ ਤੁਹਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਾਂਗੇ, ਉਹ ਮੰਗਾਂ ਲਿਖਤੀ ਤੋਂ ਭੱਜ ਰਹੀ ਆ।
ਹੂੰ
ਉਲਟਾ ਇੱਕ ਬਿੱਲ ਹੋਰ ਨਵਾਂ ਲਿਆ ਕੇ ਮਤਲਬ ਪੇਸ਼ ਕਰਕੇ ਵੀ ਆਹ ਜਿਹੜੀਆਂ ਮੰਡੀਆਂ ਨੇ ਇਹਨਾਂ ਨੂੰ ਪ੍ਰਾਈਵੇਟ ਕੀਤਾ ਜਾਊਗਾ। ਉਹਦੇ ਸਬੰਧ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਾਡੀਆਂ ਮੰਡੀਆਂ, ਸਾਡਾ ਭਾਅ ਉਹ ਖਤਮ ਕਰਨ ਜਾ ਰਹੀ ਆ। ਤੇ ਜਿਹੜੇ ਸਾਡੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਲੜ ਰਹੇ ਕਿਸਾਨ ਆ, ਸਾਡੀ ਮੰਗ ਹੈ ਕਿ ਉਹਨਾਂ ਦੇ ਨਾਲ ਕੇਂਦਰ ਸਰਕਾਰ ਗੱਲ ਕਰੇ, ਉਹਨਾਂ ਤੇ ਗੋਲੀਆਂ ਲਾਠੀਆਂ ਵਰ੍ਹਾਉਣੀਆਂ ਬੰਦ ਕੀਤੀਆਂ ਜਾਣ ਤੇ ਡੱਲੇਵਾਲ ਦੀ ਜਿਹੜੀ ਜਾਨ ਬਚਾਈ ਜਾਵੇ। ਜੇ ਡੱਲੇਵਾਲ ਦੀ ਜਾਨ ਨੂੰ ਕੁਝ ਹੁੰਦਾ ਤੇ ਇਹਦੀ ਜ਼ਿੰਮੇਵਾਰ ਕੇਂਦਰ ਤੇ ਪੰਜਾਬ ਸਰਕਾਰ ਹੋਵੇਗੀ। ਅੱਜ ਇਸ ਸਬੰਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੋਗਾ ਵਿੱਚ ਮਹਾ ਪੰਚਾਇਤ ਕੀਤੀ ਜਾ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਸੰਘਰਸ਼ ਜਿਹੜਾ ਹੋਰ ਤਿੱਖਾ ਹੋਊਗਾ। ਸੋ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਅੱਜ ਫਤਿਹਗੜ੍ਹ ਚੂੜੀਆਂ ਬਲਾਕ ਚੋਂ ਵੱਡੀ ਗਿਣਤੀ ਦੇ ਵਿੱਚ ਜਥਾ ਜਿਹੜਾ ਉਹ ਰਵਾਨਾ ਹੋਣ ਲੱਗਾ।